ਪੰਜਾਬ ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਨੂੰ ਠੱਲ ਪਾਉਣ ਲਈ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਫਗਵਾੜਾ ਸ਼ਹਿਰ ਦੇ ਹਮੇਸ਼ਾ ਚਰਚਾ 'ਚ ਰਹਿਣ ਵਾਲੇ ਇਲਾਕੇ ਲਾਅ ਗੇਟ 'ਚ ਡੀਆਈਜੀ ਨਵੀਨ ਸਿੰਗਲਾ ਅਗਵਾਈ ਹੇਠ ਵੱਖ-ਵੱਖ ਟੀਮਾਂ ਬਣਾ ਕੇ ਇਲਾਕੇ ਵਿੱਚ ਨਸ਼ਿਆਂ ਨੂੰ ਰੋਕਣ ਲਈ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਮੌਕੇ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਡੀਆਈਜੀ ਨਵੀਨ ਸਿੰਗਲਾ ਨੇ ਦੱਸਿਆ ਕਿ ਸੂਬਾ ਸਰਕਾਰ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਲਈ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਫਗਵਾੜਾ ਦੇ ਲਾਅ ਗੇਟ ਵਿਖੇ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਵਿਅਕਤੀ ਪਾਸੋਂ ਚੈਕਿੰਗ ਦੌਰਾਨ ਨਸ਼ੇ ਦੀ ਬਰਾਮਦਗੀ ਹੁੰਦੀ ਹੈ ਤਾਂ ਉਸ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਪੂਰੀ ਰੇਂਜ ਵਿੱਚ ਨਸ਼ੇ ਦੇ ਖਾਤਮੇ ਲਈ ਪੁਲਿਸ ਵੱਲੋਂ ਹੁਣ ਤੱਕ ਕਰੀਬ ਸਾਢੇ ਤਿੰਨ ਸੌ ਦੇ ਐਫ ਆਈ ਆਰ ਦਰਜ ਕੀਤੀਆਂ ਹਨ ਅਤੇ ਸਾਢੇ ਚਾਰ ਸੌ ਦੇ ਕਰੀਬ ਛੋਟੇ ਵੱਡੇ ਸਮਗਲਰਾਂ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਉਹਨਾਂ ਦੱਸਿਆ ਕਿ ਚੈਕਿੰਗ ਦੌਰਾਨ ਕੁਝ ਸ਼ੱਕੀ ਵਿਅਕਤੀਆਂ ਅਤੇ ਸ਼ੱਕੀ ਵਹੀਕਲਾਂ ਨੂੰ ਵੀ ਪੁਲਿਸ ਵੱਲੋਂ ਆਪਣੇ ਕਬਜ਼ੇ ਵਿੱਚ ਲਿਆ ਗਿਆ। ਉਹਨਾਂ ਕਿਹਾ ਕਿ ਇਹ ਮੁਹਿੰਮ ਜਦੋਂ ਤੱਕ ਨਸ਼ਾ ਖਤਮ ਨਹੀਂ ਹੋ ਜਾਂਦਾ, ਉਦੋਂ ਤੱਕ ਚਲਦੀ ਰਹੇਗੀ। ਇਸ ਮੌਕੇ ਉਹਨਾਂ ਦੇ ਨਾਲ ਐਸਐਸਪੀ ਕਪੂਰਥਲਾ ਗੌਰਵ ਤੂਰਾ, ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ, ਡੀਐਸਪੀ ਫਗਵਾੜਾ ਭਾਰਤ ਭੂਸ਼ਣ ਅਤੇ ਵੱਖੋ-ਵੱਖ ਥਾਣਿਆਂ ਦੇ ਐਸਐਚਓ ਸਮੇਤ ਵੱਡੀ ਗਿਣਤੀ ਵਿੱਚ ਪੁਲਿਸ ਹਾਜ਼ਰ ਸੀ। ਹੋਰ ਇਸ ਬਾਬਤ ਵਧੇਰੇ ਜਾਣਕਾਰੀ ਦਿੰਦਿਆਂ ਡੀਆਈਜੀ ਨਵੀਨ ਸਿੰਗਲਾ ਦਾ ਕੀ ਕੁਝ ਕਹਿਣਾ ਸੀ, ਤੁਸੀਂ ਖੁਦ ਹੀ ਸੁਣ ਲਵੋ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਜਿਹੜੀ ਚੈਕਿੰਗ ਕਰ ਰਹੇ ਹਾਂ ਲਾਅ ਗੇਟ ਦੀ।
ਨਹੀਂ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਇੱਕ ਮਾਰਚ ਤੋਂ, ਅ, ਉਹਦੇ ਤਹਿਤ ਅਸੀਂ ਜਿਹੜਾ ਹੈਗਾ ਪੂਰੇ ਜਲੰਧਰ ਰੇਂਜ ਦੇ ਵਿੱਚ ਕਾਸੋ ਆਪਰੇਸ਼ਨ ਚੱਲ ਰਹੇ ਹਾਂ। ਬਾਈ ਕਾਸੋ ਆਪਰੇਸ਼ਨ ਚੱਲ ਰਹੇ ਰੇਂਜ ਦੇ ਵਿੱਚ। ਉਹਦੇ ਵਿੱਚ ਅੱਜ ਕਪੂਰਥਲੇ ਦੇ ਵਿੱਚ ਜਿਹੜਾ ਹੈਗਾ ਇੱਥੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹਾਂ, ਚੈਕਿੰਗ ਕਰ ਰਹੇ ਹਾਂ। ਅ, ਜੇ ਐਨਫੋਰਸਮੈਂਟ ਦੀ ਗੱਲ ਕਰੀਏ ਤਾਂ ਪੂਰੀ ਰੇਂਜ ਦੇ ਵਿੱਚ ਤਕਰੀਬਨ ਸਾਢੇ ਤਿੰਨ ਸੌ ਐਫ ਆਈ ਆਰ ਰਜਿਸਟਰ ਹੋਈ ਹੈ ਔਰ ਸਾਢੇ ਚਾਰ ਸੌ ਦੇ ਕਰੀਬ ਐਕਿਊਜ਼ਡ, ਛੋਟੇ ਵੱਡੇ ਪੈਡਲਰ, ਸਮਗਲਰ ਫੜੇ ਗਏ ਹੈ। ਅ, ਦੋ ਜਗ੍ਹਾ ਡਿਮੋਲੀਸ਼ਨ ਹੋਈ ਹੈ ਔਰ ਤਕਰੀਬਨ ਤਿੰਨ ਕਰੋੜ ਦੀ ਜਿਹੜੀ ਪ੍ਰਾਪਰਟੀ ਹੈ, ਉਹਦੇ ਜਿਹੜੇ ਫਰੀਜ਼ਿੰਗ ਆਰਡਰਸ ਹੈਗੇ, ਉਹ ਕੰਪੀਟੈਂਟ ਅਥਾਰਟੀ ਨੂੰ ਭੇਜੇ ਹੈ। ਕੁਝ ਕੁਝ ਦੇ ਵਿੱਚ ਕਨਫਰਮੇਸ਼ਨ ਵੀ ਆ ਗਈ ਹੈ ਔਰ ਇਹਦੇ ਨਾਲ ਹੀ ਸਾਡੇ ਤਕਰੀਬਨ ਅੱਠ ਸੌ ਦੇ ਕਰੀਬ ਸੰਪਰਕ ਪ੍ਰੋਗਰਾਮ ਪੂਰੀ ਰੇਂਜ ਦੇ ਵਿੱਚ ਅਸੀਂ ਕੀਤੇ, ਜਿਹਦੇ ਵਿੱਚ ਪੀਪਲ ਟੂ ਪੀਪਲ ਕੰਟੈਕਟ ਅਸੀਂ ਇਸਟੈਬਲਿਸ਼ ਕੀਤਾ ਹੈਗਾ। ਜੇ ਕਪੂਰਥਲੇ ਦੀ ਗੱਲ ਕਰੀਏ ਤਾਂ ਤਕਰੀਬਨ ਇੱਕ ਸੌ ਪੱਚੀ ਐਫ ਆਈ ਆਰਸ ਜਿਹੜੀਆਂ ਹੈਗੀਆਂ ਰਜਿਸਟਰ ਹੋਈਆਂ ਐਨ ਡੀ ਪੀ ਐਸ ਦੀਆਂ ਔਰ ਇੱਕ ਸੌ ਪਚੱਤਰ ਦੇ ਕਲੀ- ਕਰੀਬ ਜਿਹੜੇ ਹੈਗੇ ਐਕਿਊਜ਼ਡ ਫੜੇ ਗਏ।
ਲਾਅ ਗੇਟ 'ਚ ਇੱਕ ਥਾਂ ਹੈਗੀ ਹੈ ਜਿੱਥੇ ਸੱਤ ਵਜੇ ਤੋਂ ਰਾਤ ਤੋਂ ਸਵੇਰ ਤੱਕ ਦੁਕਾਨਾਂ ਖੁੱਲ੍ਹਦੀਆਂ ਹੈਗੀਆਂ, ਉੱਥੇ ਕਾਫੀ ਕ੍ਰਾਈਮ ਹੋ ਰਿਹਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਦੇਖੋ, ਕਾਫੀ ਪੈਟਰੋਲਿੰਗ ਵਧਾਈ ਹੈਗੀ ਹੈ ਅਸੀਂ। ਮੈਂ ਇੰਟਰੈਕਸ਼ਨ ਕੀਤੀ ਹੈ ਉੱਥੋਂ ਦੇ ਤਕਰੀਬਨ ਦਸ ਪੰਦਰਾਂ ਸਟੂਡੈਂਟਸ ਨਾਲ ਇੰਟਰੈਕਸ਼ਨ ਕੀਤੀ ਹੈ।
ਨਹੀਂ, ਸਵੇਰ ਤੱਕ ਦੁਕਾਨਾਂ ਖੋਲ੍ਹਣੀਆਂ ਜਾਇਜ਼ ਆ?
ਇਨ
ਕਿੰਨੇ ਵਜੇ ਤੱਕ ਅਲਾਓ ਹੈਗੇ ਆ ਦੁਕਾਨਾਂ ਖੋਲ੍ਹਣੀ?
ਦੇਖੀਏ, ਐਜ਼ ਪਰ ਡੀਸੀ ਆਰਡਰਸ ਜਿਹੜੇ ਹੈਗੇ, ਇਹ ਦੁਕਾਨਾਂ ਖੁੱਲ੍ਹਦੀਆਂ ਹੈਗੀਆਂ। ਉੱਥੇ ਲੋਕਾਂ ਨਾਲ ਵੀ, ਦੁਕਾਨਦਾਰਾਂ ਨਾਲ ਵੀ ਇੰਟਰੈਕਸ਼ਨ ਕੀਤੀ ਹੈ, ਸਟੂਡੈਂਟਸ ਨਾਲ ਵੀ ਇੰਟਰੈਕਸ਼ਨ ਕੀਤੀ ਹੈ। ਇਹੋ ਜਿਹਾ ਕੋਈ ਸਾਡੇ ਜਿਹੜੀ ਹੈਗਾ ਧਿਆਨ 'ਚ ਨਹੀਂ ਆਇਆ, ਲੇਕਿਨ ਫਿਰ ਵੀ ਜਿਹੜੀ ਸਾਡੀ ਪੁਲਿਸ ਪਾਰਟੀਆਂ ਹੈ, ਉਹ ਮੁਸਤੈਦ ਹੈ। ਇੱਥੇ ਪੈਟਰੋਲਿੰਗ ਵੀ ਵਧਾਈ ਹੈਗੀ ਹੈ ਕਾਫੀ, ਔਰ ਜੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਸ ਤਰ੍ਹਾਂ ਦੀ ਫਿਰ ਉਹਦੇ ਖਿਲਾਫ, ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਵਹੀਕਲ ਵੀ ਕਬਜ਼ੇ ਵਿੱਚ ਲਏ ਅੱਜ ਕੋਈ ਅੱਜ?
ਕੁਝ ਪ੍ਰੋਸੈਸ ਹੈ, ਅੰਡਰ ਪ੍ਰੋਸੈਸ ਹੈ। ਕੁਝ ਐਨਡੀਪੀਐਸ ਦੀ ਐਫ ਆਈ ਆਰਸ ਵੀ ਕਰਾਂਗੇ ਔਰ ਵੈਪਨ ਦੀ ਵੀ ਕੁਝ ਇਨਫੋਰਮੇਸ਼ਨ ਹੈਗੀ ਹੈ, ਔਰ ਜਿਹੜਾ ਇਹ ਰੂਟੀਨ ਪ੍ਰੋਸੈਸ ਹੈਗਾ, ਜਿਹੜਾ ਪੈਟਰੋਲਿੰਗ ਔਰ ਡੋਮੀਨੇਸ਼ਨ, ਏਰੀਆ ਡੋਮੀਨੇਸ਼ਨ, ਜਿਹੜੀ ਐਕਸਰਸਾਈਜ਼ ਸਾਡੀ ਰੂਟੀਨ 'ਚ ਚੱਲ
ਦੌਰਾਨੇ ਚੈਕਿੰਗ ਸਰ ਕੋਈ ਸ਼ੱਕੀ ਚੀਜ਼ ਜਾਂ ਕੋਈ ਸ਼ੱਕੀ ਵਿਅਕਤੀ?
ਵਿਅਕਤੀ ਪਾਇਆ ਹੋਵੇ।
ਪੰਦਰਾਂ ਕੁ ਬੰਦੇ ਤਕਰੀਬਨ ਰਾਉਂਡ ਅਪ ਕੀਤੇ ਹੈ ਔਰ।